ਪੰਜ ਦਰਿਆਵਾਂ ਦੀ ਧਰਤੀ Punjab ਦੇ ਲਈ ਅੱਜ ਵੱਡਾ ਦਿਨ ਹੈ। ਸਾਰੇ ਦੇਸ਼ ਦੀਆਂ ਨਜ਼ਰਾਂ ਨੇ ਜਿਹੜੀਆਂ ਉਹ Punjab ਤੇ ਟਿਕੀਆਂ ਹੋਈਆਂ ਨੇ। ਦੱਸ ਦਈਏ ਕਿ ਇੱਕ ਪਾਸੇ ਅੱਜ ਆ ਦੇਸ਼ ਦੇ ਵਿੱਤ ਮੰਤਰੀ ਨੇ ਜਿਹੜੇ ਨਿਰਮਲਾ ਸੀਤਾਰਮਨ, ਉਹ ਬਜਟ ਪੇਸ਼ ਕਰਨਗੇ, ਤਾਂ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ Punjab ਦਾ ਦੌਰਾ ਕਰ ਰਹੇ ਨੇ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ Punjab ਦੌਰੇ ਤੇ ਪਹੁੰਚਣਗੇ। ਸਭ ਤੋਂ ਪਹਿਲਾਂ ਉਹ ਹਲਵਾਰਾ ਹਵਾਈ ਅੱਡੇ ਦੇ ਸਿਵਲ ਟਰਮੀਨਲ ਦਾ ਉਦਘਾਟਨ ਕਰਨਗੇ। ਉਸ ਤੋਂ ਬਾਅਦ PM ਮੋਦੀ ਨੇ ਜਿਹੜੇ ਡੇਰਾ ਬੱਲਾ ਵਿਖੇ ਵੀ ਨਤਮਸਤਕ ਹੋਣਗੇ। ਤਾਂ ਅੱਜ ਬਜਟ ਵੀ ਪੇਸ਼ ਹੋਣਾ ਹੈ ਤੇ ਦੂਜੇ ਪਾਸੇ PM ਮੋਦੀ ਦੀ Punjab ਫੇਰੀ ਵੀ ਅਹਿਮ ਮੰਨੀ ਜਾ ਰਹੀ ਹੈ। ਆ ਦੇਸ਼ ਤੇ ਦੁਨੀਆ ਦੀਆਂ ਨਜ਼ਰਾਂ ਨੇ ਜਿਹੜੀਆਂ ਇਸ ਸਮੇਂ Punjab ਤੇ ਟਿਕੀਆਂ ਹੋਈਆਂ ਨੇ ਕਿ Punjab ਦੇ ਲਈ ਕੋਈ ਵੱਡੇ ਐਲਾਨ ਹੋ ਸਕਦੇ ਨੇ, ਕਿਉਂਕਿ ਪਿਛਲੀ ਵਾਰ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ Punjab ਪਹੁੰਚੇ ਸਨ। ਉਸ ਸਮੇਂ ਹੜ੍ਹਾਂ ਦਾ ਦੌਰ ਚੱਲ ਰਿਹਾ ਸੀ, Punjab ਦੇ ਵਿੱਚ ਹੜ੍ਹ ਆਏ ਹੋਏ ਸਨ। ਤਾਂ ਹੜ੍ਹਾਂ ਤੋਂ ਬਾਅਦ PM ਮੋਦੀ Punjab ਆਉਂਦੇ ਨੇ ਤੇ ਸੋਲਾਂ ਸੌ ਕਰੋੜ ਰੁਪਏ ਦਾ ਵਿਸ਼ੇਸ਼ ਪੈਕੇਜ ਹੈ ਜਿਹੜਾ ਉਸ ਦਾ ਐਲਾਨ ਕਰਦੇ ਨੇ। ਪਰ ਦੂਜੇ ਪਾਸੇ ਜੇਕਰ ਵਿਰੋਧੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਜਾਂ ਸੱਤਾਧਾਰੀ ਪਾਰਟੀ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦਾ ਆਖਣਾ ਸੀ ਕਿ ਸੋਲਾਂ ਸੌ ਕਰੋੜ ਰੁਪਏ ਦੇ ਵਿੱਚੋਂ ਇੱਕ ਰੁਪਈਆ ਵੀ Punjab ਦੇ ਹਿੱਸੇ ਨਹੀਂ ਆਇਆ। ਤਾਂ ਹੁਣ PM ਮੋਦੀ ਇੱਕ ਵਾਰ ਫਿਰ ਤੋਂ Punjab ਆ ਰਹੇ ਨੇ, ਤਾਂ ਇਹ ਫੇਰੀ ਹੈ ਜਿਹੜੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ Punjab ਨੂੰ ਕੇਂਦਰ ਤੋਂ ਬਹੁਤ ਉਮੀਦਾਂ ਨੇ, ਚਾਹੇ ਆਰਡੀਐਫ ਦੇ ਫੰਡ ਦੀ ਗੱਲ ਕਰ ਲਈ ਜਾਵੇ ਜਾਂ ਫਿਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਜੋ ਸੋਲਾਂ ਸੌ ਕਰੋੜ ਰੁਪਈਆ ਜਾਰੀ ਕੀਤਾ ਗਿਆ ਸੀ ਉਸ ਦੀ ਗੱਲ ਕੀਤੀ ਜਾਵੇ। ਤਾਂ ਲਗਾਤਾਰ Punjab ਦੀ ਜਿਹੜੀ ਕੈਬਨਿਟ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਕੇਂਦਰ ਦੇ ਅੱਗੇ ਗੁਹਾਰ ਲਗਾਉਂਦੀ ਰਹੀ ਹੈ ਕਿ Punjab ਨੂੰ ਵਿਸ਼ੇਸ਼ ਪੈਕੇਜ ਦਿੱਤਾ ਜਾਵੇ ਤੇ ਜਿਹੜਾ ਸੋਲਾਂ ਸੌ ਕਰੋੜ ਰੁਪਈਆ PM ਮੋਦੀ ਪਿਛਲੀ ਫੇਰੀ ਦੌਰਾਨ ਐਲਾਨ ਕਰਕੇ ਗਏ ਸਨ, ਉਸ ਦੇ ਵਿੱਚੋਂ ਵੀ ਕੋਈ ਪੈਸਾ Punjab ਨੂੰ ਨਹੀਂ ਮਿਲਿਆ। ਤਾਂ ਇਹ ਤਮਾਮ ਗੱਲਾਂ ਨੇ ਜਿਹੜੀਆਂ ਇਹ ਫਿਰ ਤੋਂ ਉਜਾਗਰ ਹੋਈਆਂ ਨੇ, ਕਿਉਂਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ Punjab ਹੈ ਜਿਹੜਾ ਸਰਹੱਦੀ ਸੂਬਾ ਹੈ, Punjab ਆਰਥਿਕ ਪੱਖੋਂ ਕਮਜ਼ੋਰ ਹੋ ਰਿਹਾ ਹੈ ਤੇ ਕੇਂਦਰ ਸਰਕਾਰ Punjab ਦੀ ਬਾਂਹ ਨਹੀਂ ਫੜ ਰਹੀ। ਤਾਂ ਅੱਜ ਅਹਿਮ ਦਿਨ ਮੰਨਿਆ ਜਾ ਰਿਹਾ ਹੈ ਖਾਸ ਤੌਰ ਤੇ Punjab ਦੇ ਲਈ, ਕਿਉਂਕਿ ਇੱਕ ਪਾਸੇ ਦੇਸ਼ ਦੇ ਜਿਹੜੇ ਵਿੱਤ ਮੰਤਰੀ ਨੇ ਨਿਰਮਲਾ ਸੀਤਾਰਮਨ, ਉਹਨਾਂ ਵੱਲੋਂ ਲਗਾਤਾਰ ਨੌਵੀਂ ਵਾਰ ਬਜਟ ਪੇਸ਼ ਕੀਤਾ ਜਾਣਾ ਹੈ, ਤਾਂ ਦੂਜੇ ਪਾਸੇ PM ਮੋਦੀ Punjab ਪਹੁੰਚ ਰਹੇ ਨੇ। ਹਲਵਾਰਾ ਹਵਾਈ ਅੱਡੇ ਦੇ ਸਿਵਲ ਟਰਮੀਨਲ ਦਾ ਉਹ ਉਦਘਾਟਨ ਕਰਨਗੇ। ਉਸ ਤੋਂ ਬਾਅਦ ਡੇਰਾ ਬੱਲਾਂ ਦੇ ਵਿੱਚ ਵੀ PM ਮੋਦੀ ਨਤਮਸਤਕ ਹੋਣਗੇ। ਤਾਂ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ Punjab 'ਚ ਹਲਵਾਰਾ ਹਵਾਈ ਅੱਡੇ ਦੇ ਸਿਵਲ ਟਰਮੀਨਲ ਦਾ ਉਦਘਾਟਨ ਕਰਨਗੇ ਅਤੇ ਆਦਮਪੁਰ ਹਵਾਈ ਅੱਡੇ ਦਾ ਜਿਹੜਾ ਨਾਮ ਹੈਗਾ ਉਹ ਸੰਤ ਰਵਿਦਾਸ ਜੀ ਦੇ ਨਾਂ ਉੱਤੇ ਰੱਖਣਗੇ। ਤਾਂ ਪ੍ਰਧਾਨ ਮੰਤਰੀ ਦਫ਼ਤਰ ਤੋਂ ਇਹ ਬਿਆਨ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਆਖਿਆ ਗਿਆ ਕਿ ਸੰਤ ਗੁਰੂ ਰਵਿਦਾਸ ਜੀ ਦੀ ਛੇ ਸੌ ਉਣੰਜਵੀਂ ਜਯੰਤੀ ਦੇ ਸ਼ੁਭ ਮੌਕੇ ਉੱਤੇ ਆਦਮਪੁਰ ਹਵਾਈ ਅੱਡੇ ਦਾ ਨਾਮਕਰਨ ਇਸ ਪੂਜਨੀਕ ਸੰਤ ਅਤੇ ਸਮਾਜ ਸੁਧਾਰਕ ਨੂੰ ਸ਼ਰਧਾਂਜਲੀ ਹੈ, ਜਿਨ੍ਹਾਂ ਦੀ ਬਰਾਬਰੀ, ਰਹਿਮਦਿਲੀ ਅਤੇ ਮਨੁੱਖੀ ਜਾਨ ਦੀਆਂ ਸਿੱਖਿਆਵਾਂ ਭਾਰਤ ਦੀ ਸਮਾਜਿਕ ਕਦਰਾਂ ਕੀਮਤਾਂ ਨੂੰ ਪ੍ਰੇਰਿਤ ਕਰਦੀਆਂ ਰਹਿੰਦੀਆਂ ਨੇ। ਤਾਂ ਮੋਦੀ ਅੱਜ ਹਵਾਈ ਅੱਡੇ ਜਾਣਗੇ, ਆਦਮਪੁਰ ਹਵਾਈ ਅੱਡੇ ਪਹੁੰਚਣਗੇ, ਜਿੱਥੋਂ ਉਹ ਇਸ ਦੇ ਨਵੇਂ ਨਾਮ ਸ੍ਰੀ ਗੁਰੂ ਰਵਿਦਾਸ ਜੀ ਹਵਾਈ ਅੱਡੇ ਦਾ ਉਦਘਾਟਨ ਕਰਨਗੇ। ਤਾਂ ਪੰਜਾਬ ਦੇ ਵਿੱਚ ਹਵਾਬਾਜ਼ੀ ਮੁੱਢਲੇ ਢਾਂਚੇ ਨੂੰ ਹੋਰ ਅੱਗੇ ਵਧਾਉਂਦਿਆਂ ਹਲਵਾਰਾ ਹਵਾਈ ਅੱਡੇ ਦਾ ਨਵਾਂ ਟਰਮੀਨਲ ਭਵਨ ਹੈ ਜਿਹੜਾ ਸੂਬੇ 'ਚ ਦਾਖਲ ਹੋਣ ਦਾ ਨਵਾਂ ਦਰਵਾਜ਼ਾ ਬਣੇਗਾ, ਜੋ ਕਿ ਲੁਧਿਆਣਾ ਅਤੇ ਉਸਦੇ ਆਸ-ਪਾਸ ਦੇ ਉਦਯੋਗਿਕ ਅਤੇ ਖੇਤੀਬਾੜੀ ਖੇਤਰਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੇਗਾ। ਤਾਂ ਲੁਧਿਆਣਾ ਜ਼ਿਲ੍ਹੇ 'ਚ ਸਥਿਤ ਹਲਵਾਰਾ 'ਚ ਭਾਰਤੀ ਹਵਾਈ ਫੌਜ ਦਾ ਇੱਕ ਰਣਨੀਤਿਕ ਰੂਪ 'ਚ ਅਹਿਮ ਸਟੇਸ਼ਨ ਵੀ ਹੈ। ਲੁਧਿਆਣਾ 'ਚ ਪਹਿਲੇ ਹਵਾਈ ਅੱਡੇ ਦਾ ਰਨਵੇ ਮੁਕਾਬਲਤਨ ਛੋਟਾ ਸੀ, ਜੋ ਕਿ ਛੋਟੇ ਆਕਾਰ ਦੇ ਜਹਾਜ਼ਾਂ ਲਈ ਪ੍ਰਯੋਗ ਹੁੰਦਾ ਸੀ। ਤਾਂ ਸੰਪਰਕ 'ਚ ਸੁਧਾਰਤ ਅਤੇ ਵੱਡੇ ਜਹਾਜ਼ਾਂ ਦੇ ਉਤਰਨ ਦੇ ਲਈ ਹਲਵਾਰਾ 'ਚ ਇੱਕ ਨਵਾਂ ਸਿਵਲ ਇਨਕਲੇਵ ਵਿਕਸਿਤ ਕੀਤਾ ਗਿਆ, ਜਿਸ ਦਾ ਰਨਵੇ ਲੰਮਾ ਹੈ ਅਤੇ ਇਹ ਤਿੰਨ ਸੌ ਵੀਹ ਵਰਗੇ ਜਹਾਜ਼ਾਂ ਦੀ ਆਵਾਜਾਈ ਦੇ ਲਈ ਸਮਰੱਥ ਹੈ। ਤਾਂ ਅੱਜ ਪੰਜਾਬ ਦੇ ਲਈ ਅਹਿਮ ਤੇ ਵੱਡਾ ਦਿਨ ਮੰਨਿਆ ਜਾ ਰਿਹਾ ਹੈ, ਕਿਉਂਕਿ ਇੱਕ ਪਾਸੇ ਪੰਜਾਬ ਦੀਆਂ ਨਜ਼ਰਾਂ ਨੇ ਜਿਹੜੀਆਂ ਉਹ ਬਜਟ ਦੇ ਉੱਤੇ ਟਿਕੀਆਂ ਹੋਈਆਂ ਨੇ। ਕਿਸਾਨ ਉਮੀਦਾਂ ਲਾ ਕੇ ਬੈਠੇ ਨੇ ਕਿ ਸਾਡੇ ਲਈ ਕੋਈ ਵੱਡੇ ਪੈਕੇਜ ਦਾ ਐਲਾਨ ਹੋਵੇਗਾ, ਤਾਂ ਦੂਜੇ ਪਾਸੇ ਪੰਜਾਬ ਦੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਵੀ ਉਮੀਦ ਦੇ ਵਿੱਚ ਹੈ ਕਿ ਜਿਹੜੇ ਫੰਡ ਰੋਕੇ ਗਏ ਨੇ ਉਹਨਾਂ ਨੂੰ ਵੀ ਜਾਰੀ ਕੀਤਾ ਜਾ ਸਕਦਾ ਹੈ। ਤਾਂ ਦੂਜੇ ਪਾਸੇ PM Modi Punjab ਆ ਰਹੇ ਨੇ, ਤਾਂ ਪੰਜਾਬ ਦੇ ਲੋਕ ਚਾਹਣਗੇ ਕਿ Punjab ਦੇ ਲਈ PM Modi ਵੱਡੇ ਐਲਾਨ ਕਰਨ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ ਉਹ ਨਜ਼ਦੀਕ ਆ ਰਹੀਆਂ ਨੇ ਤੇ ਚੋਣਾਂ ਦਾ ਸਾਲ ਵੀ ਸ਼ੁਰੂ ਹੋ ਗਿਆ ਤੇ ਇਸੇ ਸਾਲ ਹੁਣ PM Modi Punjab ਪਹੁੰਚ ਰਹੇ ਨੇ। ਤੇ PM Modi ਦਾ Punjab ਦੌਰਾ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਬੀਜੇਪੀ ਹੈ ਜਿਹੜੀ ਉਹ Punjab ਦੀ ਸਿਆਸਤ ਦੇ ਵਿੱਚ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਖਾਸ ਤੌਰ ਤੇ ਬੀਜੇਪੀ ਹੈ ਜਿਹੜੀ ਪੇਂਡੂ ਸਿਆਸਤ ਦੇ ਵਿੱਚ ਵੀ ਪੈਰ ਜਮਾਉਣ ਦੀ ਕੋਸ਼ਿਸ਼ ਕਰਦੀ ਨਜ਼ਰ ਆ ਰਹੀ ਆ। ਤਾਂ ਇਹ ਤਮਾਮ ਗੱਲਾਂ ਨੇ ਜਿਹੜੀਆਂ ਬੀਜੇਪੀ ਨੂੰ Punjab ਦੇ ਵਿੱਚ ਲਿਆ ਸਕਦੀਆਂ ਨੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ PM Modi Punjab ਪਹੁੰਚ ਰਹੇ ਨੇ, Punjab ਦੇ ਲੋਕਾਂ ਦੀਆਂ ਨਜ਼ਰਾਂ ਨੇ ਜਿਹੜੀਆਂ ਇੱਕ ਪਾਸੇ ਬਜਟ ਦੇ ਉੱਤੇ ਟਿਕੀਆਂ ਹੋਈਆਂ ਨੇ, ਦੂਜੇ ਪਾਸੇ PM Modi ਦੀ ਫੇਰੀ ਦੇ ਉੱਤੇ। ਕੀ ਹੁਣ PM Modi Punjab ਦੇ ਲਈ ਕੋਈ ਵੱਡੇ ਐਲਾਨ ਕਰਨਗੇ, ਇਹ ਦੇਖਣਾ ਹੋਵੇਗਾ।